ਤਤਵੀਰ ਕੱਲ ਦੋਸਤੋ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹਾਂ ਭਾਈ ਅਮਰਤਪਾਲ ਸਿੰਘ ਦੇ ਹਲਕੇ ਖਡੂਰ ਸਾਹਿਬ ਦੇ ਲੋਕਾਂ ਦੇ ਲਈ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ ਅਮਰਤਪਾਲ ਸਿੰਘ ਨੇ ਪੰਜਾਬ ਸਰਕਾਰ ਨੂੰ ਚਿੱਠੀ ਲਿਖੀ ਹੈ ਕੀ ਲਿਖਿਆ ਇਸ ਚਿੱਠੀ ਦੇ ਵਿੱਚ ਅਤੇ ਕਿਉਂ ਖਾਸ ਹੈ ਇਹ ਚਿੱਠੀ ਅਤੇ ਕਿਹੜੀ ਵੀਡੀਓ ਇਸ ਸਮੇਂ ਵਾਇਰਲ ਹੋ ਰਹੀ ਹੈ ਸਾਰਾ ਕੁਝ ਦੱਸਦੇ ਹਾਂ ਸੋ ਤੁਸੀਂ ਵੀਡੀਓ ਦੇ ਨਾਲ ਅਖੀਰ ਤੱਕ ਬਣੇ ਰਹਿਣਾ ਤੇ ਵੀਡੀਓ ਨੂੰ ਹੁਣੇ ਲਾਈਕ ਕਰਕੇ ਸ਼ੇਅਰ ਕਰ ਦੇਣਾ ਦੱਸ ਦिए ਕਿ ਭਾਈ ਅਮਰਤਪਾਲ ਸੁਯੰਗ ਜੋ ਕਿ ਡਿਬਰੂਗੜ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਨੇ ਤੇ ਜੋ ਕਿ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਵੀ ਚੁਣੇ ਗਏ ਨੇ ਤੇ ਜੋ ਹੁਣ ਸੌ ਚੁੱਕ ਸਮਾਗਮ ਹੋਣਾ ਉਸ ਸਮਾਗਮ ਹੋਣਾ ਲੋਕ ਸਭਾ 2024 ਦੇ ਇਲੈਕਸ਼ਨ ਤੋਂ ਬਾਅਦ ਉਸ ਦੇ ਲਈ ਹੁਣ ਭਾਈ ਅਮਰਤਪਾਲ ਸਿੰਘ ਨੇ ਆਰਜੀ ਰਿਹਾਈ ਜਾਂ ਪੁਲਿਸ ਕਸਟਡੀ ਚੋਂ ਹੀ ਲੋਕ ਸਭਾ ਮੈਂਬਰ ਵੱਜੋਂ ਸੌ ਚੁੱਕਣ ਦੀ ਮੰਗ ਕੀਤੀ ਹੈ ਦੱਸਦੀ ਹੈ ਕਿ ਖਡੂਰ ਸਾਹਿਬ ਦੇ ਐਮਪੀ ਵੱਜੋਂ ਸੋਚ ਕੋਲ ਲਈ ਲਿਖੀ ਗਈ ਚਿੱਠੀ ਡੀਸੀ ਅੰਮ੍ਰਿਤਸਰ ਦੇ ਜ਼ਰੀਏ ਹੋਮ ਸੈਕਟਰੀ ਪੰਜਾਬ ਨੂੰ ਭੇਜੀ ਜਾਵੇਗੀ ਇਹ ਚਿੱਠੀ ਅਤੇ ਜਿਸ ਦੇ ਤਹਿਤ ਭਾਈ ਅਮਰਤਪਾਲ ਸਿੰਘ ਨੇ ਕਿਹਾ ਕਿ ਉਹਨਾਂ ਦੀ ਆਰਜੀ ਰਿਹਾਈ ਜਾਨਕਿ ਜ਼ਮਾਨਤ ਦੇ ਤੌਰ ਤੇ ਕਹਿ ਸਕਦੇ ਆ ਡਿਬਰੂਗੜ੍ਹ ਸ਼ਾਮ ਦੀ ਜੇਲ੍ਹ ਦੇ ਵਿੱਚੋਂ ਉਹਨਾਂ ਨੂੰ ਰਿਹਾ ਕੀਤਾ ਜਾਵੇ ਉੱਥੇ ਹੀ ਇਸ ਸਮੇਂ ਭਾਈ ਅਮਰਤਪਾਲ ਸਿੰਘ ਦੀ ਰਿਹਾਈ ਤੇ ਕਾਰਵਾਈ ਵੀ ਕਿਤੇ ਨਾ ਕਿਤੇ ਪ੍ਰਸ਼ਾਸਨਾਂ ਤੇ ਸਰਕਾਰ ਦੇ ਗਲੇ ਦੀ ਹੱਡੀ ਬਣ ਗਈ ਹੈ ਕਿਉਂਕਿ ਲਗਾਤਾਰ ਜਿੱਥੇ ਕਾਨੂੰਨ ਮਾਹਰ ਕਹਿ ਰਹੇ ਨੇ ਕਿ ਹੁਣ ਰਿਹਾਈ ਹੋਣੀ ਚਾਹੀਦੀ ਹੈ ਉੱਥੇ ਹੀ ਸਰਕਾਰ ਦਾ ਹਾਲੇ ਕੋਈ ਪੱਖ ਸਾਹਮਣੇ ਨਹੀਂ ਆਇਆ ਤੇ ਉੱਥੇ ਹੀ ਇਸ ਸਮੇਂ ਇੱਕ ਵੀਡੀਓ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜੋ ਕਿ ਭਾਈ ਅਮਰਤਾਪਾਲ ਸਿੰਘ ਦੀ ਕੁਝ ਸਮਾਂ ਪਹਿਲਾਂ ਦੀ ਹੈ ਜੋ ਕਿ ਉਹਨਾਂ ਦੀ ਗ੍ਰਿਫਤਾਰੀ ਤੋਂ ਪਹਿਲਾਂ ਦੀ ਹੈ ਅਜਿਹਾ ਕੀ ਹੈ ਇਸ ਵੀਡੀਓ ਦੇ ਵਿੱਚ ਜੋ ਕਿ ਇਸ ਸਮੇਂ ਲੋਕ ਜ਼ਿਆਦਾ ਸ਼ੇਅਰ ਕਰ ਰਹੇ ਨੇ ਆਓ ਤੁਸੀਂ ਆਪ ਹੀ ਇਸ ਵੀਡੀਓ ਦੇ ਵਿੱਚ ਦੇਖ ਲਵੋ ਤੇ ਇਸ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ ਲਿਮਟਿਡ ਗਿਆਨ ਦੇ ਨਾਲ ਸਾਹ ਸਮਝਾਉਤੇ ਕਰਕੇ ਤੇ ਜਦੋਂ ਆਪਣੀ ਕੁਰਸੀ ਬਚਾਉਣੀ ਸੀ ਇਹਨਾਂ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਜਿਹੜੇ ਮਿਹਣੇ ਸੀ ਦਰਸ਼ਨ ਸਿੰਘ ਫੈਰੂਮਾਨ ਦੇ ਮੌਕੇ ਸਾਡੀ ਕੌਮ ਨੂੰ ਵੱਜਦੇ ਸੀ ਕਿ ਸਿੱਖ ਕਿਸਿਆਰੇ ਹੋ ਗਿਆ ਸਿੱਖਾਂ ਦਾ ਇਤਿਹਾਸ ਝੂਠਾ ਹੈ ਅੱਜ ਸਾਨੂੰ ਉਹੋ ਹੀ ਮਿਹਣੇ ਵੱਜ ਰਹੇ ਆ ਦੁਬਾਰਾ ਇੱਥੇ ਕੋਈ ਦੁੱਕੀ ਦਾ ਪਾਸਪੋਰਟ ਦਾ ਉਹ ਗੁਰੂ ਨੂੰ ਸ਼ੈਤਾਨ ਕਹੇ ਜਾਂਦਾ ਕੋਈ ਬੋਲਦਾ ਨਹੀਂ ਜੇ ਅਸੀਂ ਜਵਾਬ ਦਿੱਤਾ ਤੇ ਜਥੇਦਾਰਾਂ ਨੇ ਅੱਗੇ ਉਹ ਸਾਡੇ ਹੱਥ ਦੀ ਗੱਲ ਕਰਨ ਦੀ ਬਜਾਏ ਸਾਡੇ ਵਿਰੋਧ ਚ ਬਿਆਨ ਦੇ ਦਿੱਤੇ ਤੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਬਚਾਅ ਕੀਤਾ ਵੀ ਸਾਨੂੰ ਆਹ ਨਹੀਂ ਬੋਲਣਾ ਚਾਹੀਦਾ 20 ਸਾਲ ਹੋ ਗਏ ਸਾਨੂੰ ਸੁਣਦਿਆਂ ਨੂੰ ਕੋਈ ਨਹੀਂ ਉਠਿਆ ਤੇ ਜਦੋਂ ਹੁਣ ਕਿਸੇ ਨੇ ਗੱਲ ਕੀਤੀ ਹੈ ਤੇ ਆਪਣੀ ਕੌਮ ਦੇ ਬਹੁਦੇ ਬੰਦਿਆਂ ਦਾ ਹਾਲ ਇਹ ਆ ਕਿ ਉਹ ਆਪਣੇ ਬੰਦੇ ਦਾ ਵਿਰੋਧ ਕਰਨਾ ਸਾਡੇ ਇੱਕ ਕਹਾਵਤ ਹੈ ਵੀ ਜਦੋਂ ਲੜਾਈ ਲੱਗ ਜਾਵੇ ਜਦੋਂ ਦੋ ਕੌਮਾਂ ਭੇੜ ਪੈਣ ਜਾਂ ਦੋ ਧਿਰਾਂ ਦੀ ਲੜਾਈ ਭੜ ਜਾਵੇ ਤੇ ਆਪਣੇ ਬੰਦੇ ਨੂੰ ਜਫਾ ਪਾਉਣ ਵਾਲਾ ਬੰਦਾ ਸਭ ਤੋਂ ਵੱਡਾ ਗੁਨਾਹਗਾਰ ਹੁੰਦਾ ਉਸ ਮੌਕੇ ਤੇ ਆਪਣੇ ਬੰਦੇ ਦੀ ਗਲਤੀ ਕੀ ਹੈ ਗੁਨਾਹ ਕੀ ਹੈ ਇਹ ਨਹੀਂ ਵੇਖੀਦਾ ਇਹ ਦੋਹਾਂ ਕੌਮਾਂ ਦਾ ਭੇੜ ਹੈ ਇਹਦੇ 'ਚ ਤੁਸੀਂ ਦੂਜੀ ਧਿਰ 'ਤੇ ਰਲ ਜਾ ਕੇ ਖੜੋਗੇ ਤੇ ਇਹ ਕਿੱਡਾ ਵੱਡੇ ਗਨਾਰੀ ਗੱਲ ਹੈ ਪਰ ਸਾਡੇ ਗ੍ਰਾਹ ਇੱਕ ਬੰਦੇ ਨੇ ਨਹੀਂ ਕੀਤਾ ਅਸੀਂ ਤਾਂ ਚਲੋ ਤਮਾਸ਼ਾ ਹੀ ਵੇਖ ਰਹੇ ਹਾਂ ਜਿਹੜੇ ਤੱਕ ਵੀ ਕੋਈ ਅਸੀਂ ਤੇ ਇਸ ਇੰਤਜ਼ਾਰ ਚ ਹਾਂ ਵੀ ਉਹ ਰਹਿ ਨਾ ਜਾਵੇ ਜਿਹਨੇ ਸਾਡਾ ਵਿਰੋਧ ਕਰਨਾ ਅਜੇ ਬਾਕੀ ਉਹਨਾਂ ਨੂੰ ਵੀ ਖੁੱਲਾ ਮੌਕਾ ਵੀ ਤੁਸੀਂ ਵੀ ਰਾਝਾ ਰਾਜੀ ਕਰ ਲਓ ਜਿਹੜਾ ਕਰਨਾ ਹੈ ਪਰ ਇਹ ਗੱਲ ਪਹਿਲੇ ਦਿਨ ਜਦੋਂ ਚੰਗੇ ਭਲੇ ਬੰਦੇ ਘਬਰਾ ਗਏ ਵੀ ਇਹ ਕਿਹੜੀ ਗੱਲ ਕਰ ਦਿੱਤੀ ਹੈ ਜੀ ਸਟੇਟ ਸਵੇਰੇ ਤੁਹਾਨੂੰ ਨਾਪ ਲੂਗੀ ਸਟੇਟ ਐਂ ਕਰ ਦੂਗੀ ਯੋਂ ਕਰ ਦੂਗੀ ਜਿਹੜਾ ਹਕੂਮਤ ਨੇ ਡਰ ਪੈਦਾ ਕੀਤਾ ਸਾਡੇ ਮਨਾਂ ਦੇ ਵਿੱਚ ਇੰਨਾ ਭੈ ਹੈ ਹਕੂਮਤ ਦਾ ਵੀ ਗੁਰੂ ਤੇ ਅਮਰਤ ਦੀ ਵਿਆਖਿਆ ਕਰਨੀ ਗਨਾਹ ਬਣ ਗਈ ਇਨਾ ਪਾਇਆ ਤੇ ਉਹ ਮੈਨੂੰ ਅਗਲੇ ਦਿਨ ਮੇਰੇ ਤੇ ਸਵਾਲ ਖੜਾ ਹੋ ਗਿਆ ਵੀ ਮੈਨੂੰ ਕਹਿੰਦੇ ਵੀ ਤੁਸੀਂ ਹੁਣ ਇਹ ਕਹਿ ਦਿਓ ਕਰਨਾ ਸਰੀਰ ਦਾ ਇਹਨੂੰ ਕਿ ਲਈ ਫਿਰਨਾ ਹੈ ਤੇ ਇਹ ਮੈਂ ਗੱਲ ਦੁਬਾਰਾ ਸਪਸ਼ਟ ਕਰ ਦਣਾ ਜਿਨ੍ਹਾਂ ਨੂੰ ਸਿਰ ਦੇਣ ਦੀ ਗੱਲ ਤੇ ਅਜੇ ਵੀ ਸ਼ੰਕਾ ਹੈ ਮੈਂ ਇਹ ਗੱਲ ਕਹਿਣਾ ਵੀ ਮਤ ਤੇ ਗੁਰੂ ਦੀ ਹੈ ਪਰ ਇਹ ਜਿਹੜਾ ਸੀਸ ਹੈ ਸਰੀਰ ਰੂਪੀ ਇਹ ਵੀ ਗੁਰੂ ਦਾ ਹੈ ਜਿੱਦਣ ਲੋੜ ਪਈ ਪੰਥ ਨੂੰ ਇਹ ਸਿਰ ਦੇਣ ਦੀ ਇਹ ਵੀ ਦੇਣਾ ਸੋ ਇਹ ਕੋ ਪਲੇਖਾ ਨਾ ਮੰਚ ਰੱਖਿਆ ਕਿ ਵੀ ਮੈਂ ਮਤ ਦੇਣ ਨੂੰ ਕਿਹਾ ਹੈ ਕਈ ਪ੍ਰਚਾਰਕ ਇਥੇ ਉਹਨਾਂ ਨੇ ਦੇ ਤੁਕਾਂ ਦੇ ਅਰਥ ਬਦਲ ਦਿੱਤੇ ਉਹ ਕਹਿੰਦੇ ਨੇ ਵੀ ਗगन ਦਵਾਮਾ ਬਾਜਿਓ ਪਰੋ ਇਨਸਾਨੇ ਕਾਓ ਖੇਤ ਜੋ ਬੰਦੇ ਸੂਰਮਾ ਅਬ ਜੁੱਜਣ ਕੋ ਦਾਓ ਸੂਰਾ ਸੋ ਪਹਿਚਾਨੀਆ ਜੋ ਲਰੇ ਦੀਨ ਕਹੇਤ ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾੜੇ ਖੇਤ ਉਹ ਕਹਿੰਦੇ ਇਹ ਤੇ ਮਨ ਦੀ ਲੜਾਈ ਦੀ ਗੱਲ ਹੋ ਰਹੀ ਹੈ ਸੂਰਮੇ ਪੁਰਜਾ ਪੁਰਜਾ ਕੱਟ ਕੇ ਮਰ ਰਹੇ ਨੇ ਤੇ ਇਹ ਅਖੇ ਜੀ ਮਨ ਦੀ ਲੜਾਈ ਦੀ ਗੱਲ ਹੋ ਰਹੀ ਹੈ ਸੋ ਐਸੇ ਵਿਦਵਾਨਾਂ ਨੂੰ ਮੇਰਾ ਇਹ ਸਵਾਲ ਹੈ ਵੀ ਜਦੋਂ ਗੁਲਾਮੀ ਇੰਨੀ ਗਹਿਰੀ ਹੋ ਗਈ ਹੈ ਪੇਸਾਨੋ ਕੱਲ ਦੀ ਭੂਤ ਨਹੀਂ ਸਵਿਆਂ ਚ ਆੜੀ ਗੱਲ ਐ ਕਿ ਕੱਲ ਦੇ ਪਾਸਟਰ ਨੇ ਜਿੰਨਾ ਇਸ ਧਰਤੀ ਲਈ ਕੋਈ ਕੁਰਬਾਨੀ ਨਹੀਂ ਕੀਤੀ ਜਿੰਨਾ ਇਸ ਧਰਤੀ ਦੇ ਲਈ ਇੱਕ ਤੁਬਕਾ ਲਾਉਣੀ ਡੋਲਿਆ ਜਿੰਨਾ ਦੀ ਚੀਚੀ ਤੇ ਕੋ ਫਟ ਨਹੀਂ ਲੱਗਾ ਅਜ ਤੱਕ ਉਹ ਸਾਡੇ ਗੁਰੂ ਨੂੰ ਇਸ ਧਰਤੀ ਤੇ ਆਣ ਕੇ ਸ਼ੈਤਾਨ ਕਹਿਣ ਆ ਜਿਹੜੇ ਕੋ ਸ਼ਿਵ ਸੈਨ ਵਾਲੇ ਕੋ ਦੂਜੇ ਦੂਜੇ ਤੋਰੇ ਫਿਰਦੇ ਨੇ ਇਹ ਸਾਡੇ ਗੁਰੂਆਂ ਦੇ ਖਿਲਾਫ ਬੋਲਣ ਤੇ ਸਾਡੇ ਪ੍ਰਚਾਰਕ ਚੁੱਪ ਕਰਕੇ ਬੈਠੇ ਰਹਿਣਾ ਸਮਾਂ ਇਹ ਆ ਗਿਆ ਇਹ ਤੁਸੀਂ ਆਪਣੇ ਆਪ ਨੂੰ ਆਜ਼ਾਦ ਨਾ ਸਮਝੋ ਬਿਲਕੁਲ ਵੀ ਸ਼ਮਾ ਕੀ ਆ ਗਿਆ ਗਿਆਨੀ ਜਸਵੰਤ ਸਿੰਘ ਮੰਜੀ ਸਾਹਿਬ ਵਾਲਿਆਂ ਨੇ ਕਥਾ ਕੀਤੀ ਵਰਤ ਦੇ ਉੱਤੇ ਛੋੜੇ ਅਨ ਕਰੇ ਪਖੰਡ ਨਾਉ ਸਹਾਗੜ ਨਾਉ ਔਰੰਡ ਬਾਣੀ ਦੇ ਬਚਨ ਨੇ ਉਹਨਾਂ ਕਥਾ ਕਰ ਦਿੱਤੀ ਤੇ ਲక్ష్ਮੀ ਕਾਂਤ ਚਾਵਲਾ ਉਹ ਔਰਤ ਹੈ ਜਿਨੇ ਦਰਬਾਰ ਸਾਹਿਬ ਤੇ ਹਮਲਾ ਹੋਇਆ ਤੇ ਲੱਡੂ ਵੰਡੇ ਸਨ ਉਹ ਬੀਬੀ ਕਹਿੰਦੀ ਵੀ ਇਹ ਤਾਂ ਕੇਸ ਕਰੋ ਭਾਈ ਇਹ ਹਿੰਦੂਆਂ ਨੂੰ ਕਹਿ ਰਿਹਾ ਤੇ ਅੱਗਿਓ ਸਾਡੇ ਕਈ ਪ੍ਰਚਾਰਕ ਉਹ ਕਹਿੰਦੇ ਨਹੀਂ ਜੀ ਅਸੀਂ ਸਿੱਖਾਂ ਨੂੰ ਕਿਹਾ ਇਹ ਹਿੰਦੂਆਂ ਨੂੰ ਕੁਝ ਨਹੀਂ ਕਿਹਾ ਇੱਕ ਪਾਸੇ ਇਹ ਕਹਿਣਾ ਵੀ ਗੁਰੂ ਦਾ ਉਪਦੇਸ਼ ਚੌ ਵਰਨਾਂ ਨੂੰ ਸਾਂਝਾ ਹੈ ਇੱਕ ਪਾਸੇ ਕਹਿਣਾ ਵੀ ਗੁਰਦੁਆਰੇ ਦੇ ਚਾਰ ਦਰਵਾਜ਼ੇ ਨੇ ਸਾਰੇ ਆ ਸਕਦੇ ਨੇ ਤੇ ਫਿਰ ਸਾਰੇ ਲੰਗਰ ਖਾਣਾ ਆਉਂਦੇ ਨੇ ਉੱਥੇ ਜੇ ਗੁਰੂ ਕੇ ਘਰ ਦਾ ਲੰਗਰ ਛਕਣਾ ਹੈ ਗੁਰੂ ਦੇ ਘਰ ਆਣ ਕੇ ਮੱਥਾ ਟੇਕਣਾ ਹੈ ਤੇ ਫਿਰ ਗੁਰੂ ਦਾ ਉਪਦੇਸ਼ ਕੱਲੇ ਸਿੱਖਾਂ ਨੂੰ ਨਹੀਂ ਸਾਰਿਆਂ ਨੂੰ ਹੀ ਹੈ ਗੁਰੂ ਜਗਤ ਗੁਰੂ ਹੈ ਸ੍ਰਿਸ਼ਟੀ ਦਾ ਗੁਰੂ ਹੈ ਉਹਦਾ ਉਪਦੇਸ਼ ਸਿੱਖਾਂ ਨੂੰ ਹੈ ਹਿੰਦੂਆਂ ਨੂੰ ਹੈ ਮੁਸਲਮਾਨਾਂ ਨੂੰ ਹੈ ਸਾਈਆਂ ਨੂੰ ਵੀ ਹੈ ਉਹਦਾ ਚੌ ਵਰਨਾਂ ਨੂੰ ਹੀ ਉਪਦੇਸ਼ ਹੈ ਬ੍ਰਾਹਮਣ ਤੋਂ ਲੈ ਕੇ ਛੂਦਰ ਤੱਕ ਸੋ ਇਹ ਇਸ ਕਰਕੇ ਡਿਫੈਂਸਿਵ ਨਹੀਂ ਹੋਣ ਦੀ ਲੋੜ ਵੀ ਮਾਲੀ ਜੀ ਕੋਈ ਗੱਲ ਆਵੇ ਤੇ ਸਾਡੇ ਬੰਦੇ ਆਪ ਹੀ ਡਿਫੈਂਸਿਵ ਹੋ ਕੇ ਤੁਰੇ ਫਿਰਨ ਵੀ ਭਾਈ ਜੀ ਦੇਖੋ ਅਸੀਂ ਆ ਗੱਲ ਨਹੀਂ ਕੀਤੀ ਜੇ ਗੁਰੂ ਦੀ ਬਾਣੀ ਦੇ ਉੱਤੇ ਪ੍ਰਚਾਰ ਕਰਨ ਤੇ ਪਵੰਡੀ ਲਾਤੀ ਹੈ ਗੁਰੂ ਦੇ ਸਹਬਜਾਦੇ ਨੇ ਕਿਹਾ ਸੀ ਮੁਗਲ ਦਰਬਾਰ ਚ ਜਾ ਕੇ ਮਿੱਟੀ ਮੁਸਲਮਾਨ ਕਿਨੂੰ ਮਿੱਟੀ ਬੇਈਮਾਨ ਕੀ ਕਹਤਾ ਸੀ ਵੀ ਮੁਸਲਮਾਨ ਨਾਰਾਜ਼ ਨਾ ਹੋ ਜਾਣ ਤੇ ਗੁਰੂ ਸਾਹਿਬ ਨੇ ਆਪਣੇ ਸਹਬਜਾਦਾ ਸਾਰੀ ਉਮਰ ਮੂੰਹ ਨਹੀਂ ਸੀ ਦੇਖਿਆ ਸੋ ਅੱਜ ਜੇ ਅਸੀਂ ਗੁਰੂ ਦਾ ਬਾਣੀ ਦਾ ਪ੍ਰਚਾਰ ਕਰਨ ਲੱਗੇ ਐਨੇ ਘਬਰਾ ਕੇ ਕਰਨਾ ਤੇ ਮੇਰੇ ਖਿਆਲ ਦੇ ਨਾਲ ਸਾਨੂੰ ਇਹ ਫਿਰ ਮੰਨ ਲੈਣਾ ਚਾਹੀਦਾ ਵੀ ਗੁਲਾਮੀ ਹੈ ਨਹੀਂ ਤੇ ਜੇ ਗੁਲਾਮੀ ਨਾ ਹੋਵੇ ਅਮਰਤ ਛਕਾਉਣ ਦੀ ਗੱਲ ਕਰੀਏ ਤੇ ਸਾਡੀਆਂ ਇਨਕੁਆਰੀਆਂ ਖੋਲਣ ਇਹ ਕਿਸੇ ਹੋਰ ਦੀ ਇਨਕੁਆਰੀ ਨਹੀਂ ਖੋਲੀ ਆ ਰੋਜ਼ ਖਬਰ ਨਵੀਂ ਆ ਜਾਂਦੀ ਹੈ ਅੱਜ ਕੋਈ 16-17 ਸਾਲਾਂ ਦਾ ਨੌਜਵਾਨ ਚਿੱਟੇ ਨਾਲ ਮਰ ਗਿਆ ਇਹ ਤੁਹਾਡੇ ਪਿੰਡਾਂ 'ਚ ਤੁਸੀਂ ਆਪ ਜਾਤੀ ਮਾਰ ਲਓ ਵੀ ਇੱਕ ਮੌਕਾ ਸੀ ਨੌਜਵਾਨਾਂ ਨੇ ਘਰ ਛੱਡੇ ਆਪਣੇ ਕਾਰ ਛੱਡ ਕੇ ਹਥਿਆਰ ਚੁੱਕੇ ਹਥਿਆਰ ਚੁੱਕ ਕੇ ਹਿੰਦੁਸਤਾਨ ਦੀ ਹਕੂਮਤ ਦੇ ਖਿਲਾਫ ਲਹੂ ਡੋਲਵਾ ਸੰਘਰਸ਼ ਲੜਿਆ ਉਹਦੇ ਚ ਸ਼ਹੀਦੀਆਂ ਪ੍ਰਾਪਤ ਕੀਤੀਆਂ ਅਣਖ ਦੀ ਮੌਤ ਮਰੇ ਨੇ ਤੇ ਅੱਜ ਹਰ ਪਿੰਡ ਦੇ ਵਿੱਚ ਵੇਖੋ ਪੰਜ ਸੱਤ 10 ਨੌਜਵਾਨ ਹੈਗੇ ਨੇ ਜਿਹੜੇ ਖਾੜਕੂਆਦੀ ਸੰਘਰਸ਼ ਦੇ ਵਿੱਚ ਸ਼ਹੀਦੀ ਪ੍ਰਾਪਤ ਕਰ ਗਏ ਪਰ ਜਿਹੜੇ ਨਸ਼ੇ ਨਾਲ ਮਰਨ ਵਾਲੇ ਉਹਨਾਂ ਦੀ ਗਿਣਤੀ ਵੱਧ ਗਈ ਹੈ ਤੇ ਜੇ ਕੋਈ ਇਹ ਗੱਲ ਕਹਿੰਦਾ ਵੀ ਨਸਲ ਕੁਸ਼ੀ ਨਹੀਂ ਰਹੀ ਜੀ ਇਹ ਨਸਲ ਕੁਸ਼ੀ ਕਿੱਥੇ ਆ ਸਾਨੂੰ ਦਿਖਾਓ ਉਹਨਾਂ ਨੂੰ ਇਹ ਪੁੱਛੋ ਵੀ ਨਸਲ ਕੁਸ਼ੀ ਦਾ ਮੁੱਖ ਮਕਸਦ ਹੁੰਦਾ ਕੌਮ ਦੀ ਨਸਲ ਬਦਲ ਦੇਣੀ ਕੌਮ ਦੀ ਆਬਾਦੀ ਨੂੰ ਮਾਰ ਦੇਣਾ ਕੌਮ ਨੂੰ ਆਪਣੀਆਂ ਜੜ੍ਹਾਂ ਤੋਂ ਤੋੜ ਦੇਣਾ ਉਹਨੂੰ ਪਛਾਣਨ ਤੋਂ ਤੋੜ ਦੇਣਾ ਤੇ ਜੇ ਹਕੂਮਤ ਦਾ ਕੰਮ ਇੱਕ ਟੀਕੇ ਇੱਕ ਸਰੰਜਨਾ ਹੁੰਦਾ ਗੋਲੀ ਕਾ ਤੋ ਚਲਾਉਗੀ ਇੱਥੇ ਸਾਨੂੰ ਅਕਲ ਹੋਣੀ ਚਾਹੀਦੀ ਹੈ ਵੀ ਸਾਡੀ ਨਸਲ ਕੁਸ਼ੀ ਹੋ ਰਹੀ ਹੈ ਅਸੀਂ ਮੰਨਣ ਨੂੰ ਤਿਆਰ ਨਹੀਂ ਪੋਤਰ ਜਿਹੜਾ ਵਾ ਉਹਦਾ ਚਿਹਰਾ ਪਿਓ ਨਾਲ ਨਹੀਂ ਰਲਦਾ ਦਾਦੇ ਦਾ ਬਿਲਕੁਲ ਉਹਦੇ ਨਾਲ ਕੋਈ ਮੇਲ ਜੋਲ ਨਹੀਂ ਧੀਆਂ ਪੈਣਾ ਸਾਡੀਆਂ ਕਹਿਣ ਲੱਗ ਪਈਆਂ ਵੀ ਸਾਨੂੰ ਸਰਦਾਰ ਮੁੰਡੇ ਨਹੀਂ ਚਾਹੀਦੇ ਜੀ ਤੇ ਜੇ ਦੇਖੋ ਇਹ ਇਹ ਨਸਲ ਕੁਸ਼ੀ ਦੀ ਨਿਸ਼ਾਨੀ ਤੇ ਹੋਰ ਕੀ ਹੈ ਦੁਨੀਆ ਦੇ ਉੱਤੇ ਕੋਈ ਕੌਮ ਐਸੀ ਨਹੀਂ ਮੁਸਲਮਾਨ ਜੇ ਕੈਨੇਡਾ ਚ ਗਏ ਅਮਰੀਕਾ ਚ ਗਏ ਉਹਨਾਂ ਬੀਬੀਆਂ ਨੇ ਆਪਣਾ ਪਹਿਰਾਵਾ ਕਾਇਮ ਕੀਤਾ ਸੰਘਰਸ਼ ਕੀਤਾ ਪਹਿਰਾਵਾ ਕਾਇਮ ਰੱਖਿਆ ਸਾਡੀਆਂ ਧੀਆ ਆਪਣਾ ਇਥੇ 에어ਪੋਰਟ ਤੋਂ ਹੀ ਮਤਲਬ ਆਪਣਾ ਪਹਿਰਾਵਾ ਛੱਡ ਕੇ ਤੁਰ ਪੈਂਦੀਆਂ ਨੇ 에어ਪੋਰਟ ਤੋਂ ਪਹਿਲਾਂ ਹੀ ਜਿਹੜਾ ਕੋ ਕੈਨੇਡਾ ਦਾ ਵੀ ਜਾਦੇ ਪਹਿਲਾਂ ਨਾਈ ਕੋ ਜਾ ਕੇ ਵਾਲ ਮੂੰਹ ਸਿਰ ਮਨਾ ਕੇ ਆਉਂਦਾ ਤੇ ਫਿਰ ਉਹ ਕੇ ਤੁਰਦਾ ਵੀ ਮੈਂ ਫੇਰ 에어ਪੋਰਟ ਨੂੰ ਚੜਨਾ ਸੋ ਇਸ ਕਰਕੇ ਇਹ ਨਸਲ ਕੁਸ਼ੀ ਦੀਆਂ ਸਾਰੀਆਂ ਨਿਸ਼ਾਨੀਆਂ ਨੇ ਕੋਈ ਗੱਲ ਪਿੱਛੇ ਨਹੀਂ ਰਹਿ ਗਈ ਹੁਣ ਹੁਣ ਨੌਜਵਾਨੋ ਇਹ ਗੱਲ ਸਾਡੇ ਤੇ ਆਣ ਕੇ ਖੜ ਗਈ ਹੈ ਪੁਰਾਣੀ ਪੀੜ੍ਹੀ ਨੇ ਸੰਘਰਸ਼ ਕੀਤਾ ਤੇ ਮੈਂ ਇੱਥੇ ਝੂਠ ਨਹੀਂ ਬੋਲਣਾ ਸਟੇਜਾਂ ਦੇ ਖੜ ਕੇ ਜਿਵੇਂ ਕੋਈ ਲੋਕੀ ਬੋਲੀ ਜਾਂਦੇ ਨੇ ਮੈਂ ਤੁਹਾਨੂੰ ਇਹ ਨਹੀਂ ਕਹਿਣਾ ਕਿ ਕੋਈ ਮੁਸ਼ਕਲ ਨਹੀਂ ਹੈਗੀ ਗੁਲਾਮੀ ਇੰਨੀ ਗਹਿਰੀ ਹੈ ਜੇ ਅਸੀਂ ਨਾ ਜਾਗੇ ਤੇ ਸਾਡੇ ਸਿਰ ਦੇ ਵਿੱਚ ਜੁੱਤੀਆਂ ਮਾਰਨਗੇ ਤੇ ਮਾਰਨਗੇ ਕੌਣ ਜਿਨ੍ਹਾਂ ਨੂੰ ਅਸੀਂ ਦਿਹਾੜੀ ਦੇ ਲਿਉਂਦੇ ਸੀ ਸਟੇਸ਼ਨਾਂ ਤੋਂ ਫੜ-ਫੜ ਕੇ ਵੀ ਸਾਡੇ ਖੇਤਾਂ 'ਚ ਕੰਮ ਕਰੋ ਜਿਹੜੇ ਤਮਾਕੂ ਮੂੰਹ 'ਚ ਲਾ ਕੇ ਤੁਰੇ-ਫਿਰਦੇ ਨੇ ਉਹ ਸਾਡੇ ਸਿਰ 'ਚ ਆਣ ਕੇ ਜੁੱਤੀਆਂ ਮਾਰਨਗੇ ਸਲਾਂ ਇੱਕ ਘਟਨਾ ਵਾਪਰੀ ਮੀਂਹ ਵਿੰਡ ਦੇ ਵਿੱਚ ਪਿੰਡ ਦੇ ਲਾਗੇ ਮੰਡੀ ਚ ਭਈਆਂ ਨੇ ਰੜ ਕੇ ਸਿੱਖ ਮੁੰਡੇ ਨੂੰ ਕੁੱਟਿਆ ਉਹਦੀ ਦਸਤਾਰ ਲਾ ਕੇ ਆਪਣੇ ਸਿਰ ਤੇ ਬੰਨ ਲਈ ਔਰ ਜਦੋਂ ਬੰਨ ਲਈ ਮਗਰੋਂ ਸਿੱਖਾਂ ਨੇ ਰੜ ਕੇ ਭਈਆਂ ਨੂੰ ਕੁੱਟਤਾ ਤੇ ਜਿਨ੍ਹਾਂ ਨੇ ਭਈਏ ਸੱਦੇ ਸਨ ਉਹਨਾਂ ਨੇ ਸਿੱਖਾਂ ਦੇ ਪਰਚਾ ਕਰਾ ਦਿੱਤਾ ਇਨ੍ਹਾਂ ਲੋਕਾਂ ਨੂੰ ਦਿਹਾੜੀਦਾਰ ਜ਼ਰੂਰੀ ਆ ਦਸਤਾਰ ਜ਼ਰੂਰੀ ਨਹੀਂ ਸੋ ਇਸ ਕਰਕੇ ਮੈਂ ਕੱਲ ਵੀ ਕਿਹਾ ਸੀ ਵੀ ਆਪਾਂ ਕਿਹੜੇ ਹਾਲਾਤਾਂ ਚ ਜਾਣ ਕੇ ਖੜ ਗਏ ਆ ਤੇ ਜੇ ਅਜੇ ਵੀ ਤੁਹਾਨੂੰ ਕਿਸੇ ਨੂੰ ਗੁਲਾਮੀ ਦਾ ਸਾਾਸ ਨਹੀਂ ਹੁੰਦਾ ਜੇ ਅਜੇ ਵੀ ਤੁਹਾਨੂੰ ਲੱਗਦਾ ਵੀ ਨਹੀਂ ਕੋਈ ਮੁਸ਼ਕਲ ਨਹੀਂ ਸਾਡੇ ਉੱਤੇ ਤੇ ਫਿਰ ਮੇਰੇ ਖਿਆਲ ਨਾਲ ਆਪਾਂ ਕਿ ਚੰਗੇ ਡਾਕਟਰ ਦਾ ਇਲਾਜ ਪ੍ਰਬੰਧ ਕਰੀਏ ਆ ਜਿਹੜਾ ਕੈਂਪ ਲੱਗਣਾ ਇੱਥੇ ਜਿਹੜਾ ਬੰਦਾ ਕਹਿੰਦਾ ਵੀ ਸਾਨੂੰ ਗੁਲਾਮੀ ਨਹੀਂ ਦੇਖਦੀ ਇੱਕ ਐਸਾ ਡਾਕਟਰ ਮਨੋਵਿਗਿਆਨਿਕ ਲੱਭ ਕੇ ਲਿਆਓ ਜਿਹੜਾ ਇਹਨਾਂ ਨੂੰ ਦੱਸੇ ਵੀ ਗੁਲਾਮੀ ਅਸਲ 'ਚ ਹੁੰਦੀ ਕੀ ਹੈ ਜਿਹਨੂੰ ਅਜੇ ਵੀ ਲੱਗਦਾ ਕੋਈ ਫਰਕ ਹੈ ਜਦੋਂ ਸਾਡੇ ਮੂੰਹਾਂ ਤੇ ਦਾੜ੍ਹੀਆਂ ਨਹੀਂ ਰਹੀਆਂ ਜਦੋਂ ਸਾਡੇ ਸਿਰਾਂ 'ਤੇ ਦਸਤਾਰਾਂ ਨਹੀਂ ਰਹੀਆਂ ਸਿਰਾਂ 'ਤੇ ਚੁੰਨੀਆਂ ਨਹੀਂ ਰਹੀਆਂ ਤੇ ਸਾਡੀ ਨਸਲ ਨਹੀਂ ਬਦਲ ਗਈ ਤੇ ਹੋਰ ਕੀ ਹੋਇਆ